ਸੰਗਤ ਜੀ, ਕਿਸੇ ਸੱਜਣ ਦਾ ਮੈਸੇਜ ਆਇਆ ਸੀ ਕਿ ਜੋ ਹੁਕਮਨਾਮਾ ਸਾਹਿਬ ਆਪਾਂ ਲੈਂਦੇ ਹਾਂ ਤੇ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਸ਼ਲੋਕ ਆਉਂਦਾ ਹੈ ਧਨਾਸਰੀ ਰਾਗ ਦੇ ਵਿੱਚ 662 ਅੰਗ ਤੇ, ਉਸ ਦੀ ਸੰਥਿਆ ਕਰਾਈ ਜਾਵੇ। ਸੋ ਅੱਜ ਆਪਾਂ ਇਸ ਸ਼ਲੋਕ ਦੀ ਸੰਥਿਆ ਕਰਨੀ ਹੈ, ਕਿਉਂਕਿ ਇਸ ਸ਼ਲੋਕ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਸੰਗਤਾਂ ਉਸ ਨੂੰ ਗਲਤ ਉਚਾਰਨ ਕਰ ਜਾਂਦੀਆਂ। ਅੱਜ ਆਪਾਂ ਇਸ ਦਾ ਉਚਾਰਨ ਤੇ ਵਿਸਰਾਮ ਸਿੱਖਣੇ ਨੇ। ਇਹ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਲੋਕ ਉਚਾਰਨ ਕੀਤਾ ਉਹ ਧਨਾਸਰੀ ਰਾਗ ਦੇ ਵਿੱਚ। ਧਨਾਸਰੀ ਮਹੱਲਾ ਪਹਿਲਾ, ਪਹਿਲਾ ਉਚਾਰਨ ਕਰਨਾ ਹੈ। ਘਰ ਤੀਜਾ, ਘਰ ਤਿੰਨ ਨਹੀਂ ਬੋਲਣਾ, ਘਰ ਤੀਜਾ, ਤੀਜਾ ਪੜ੍ਹਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਤੇ ਵਿਸਰਾਮ ਹੈ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ। ਸਤ ਇਹ ਭਾਰਾ ਬੋਲਣਾ ਹੈ, ਅਧਕ ਲਾ ਕੇ ਉਚਾਰਨ ਹੋਵੇਗਾ ਸਤ। ਪੋਲਾ ਨਹੀਂ ਪੜ੍ਹਨਾ ਇਹਨੂੰ, ਅਧਕ ਲਾ ਕੇ ਪੜ੍ਹਨਾ ਸਤ। ਸਤ ਕਾ ਢਬ, ਇੱਥੇ ਢਬ ਤੇ ਵੀ ਅਧਕ ਲੱਗੇਗਾ। ਕਈ ਸੰਗਤਾਂ ਪੜ੍ਹਦੀਆਂ ਟੱਬ, ਟੱਬ ਨਹੀਂ ਪੜ੍ਹਨਾ, ਇੱਥੇ ਢੱਡੇ ਦੀ ਆਵਾਜ਼ ਕੱਢਣੀ ਹੈ ਤੇ ਉੱਤੇ ਅਧਕ ਲੱਗੇਗਾ, ਅਧਕ ਲਾ ਕੇ ਉਚਾਰਨ ਕਰਨਾ ਹੈ ਢਬ। ਥਾਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਥਾਨ ਸੱਟ। ਇਹ ਥਾਨ ਸੱਟ ਇਸ ਦਾ ਉਚਾਰਨ ਨਹੀਂ ਹੈ। ਇਹਦੇ ਉੱਤੇ ਸੰਗਤ ਜੀ ਨੰਨੇ ਦੇ ਉੱਤੇ ਅਧਕ ਲੱਗੇਗਾ। ਜਦੋਂ ਆਪਾਂ ਇਸ ਦਾ ਉਚਾਰਨ ਕਰਨਾ ਹੈ, ਉਚਾਰਨ ਹੋਵੇਗਾ ਥੱਥੇ ਨੂੰ ਕੰਨਾ ਜਿਹੜਾ ਲੱਗਾ ਹੈ ਇਹ ਵੱਖਰਾ ਕੀਤਾ ਜਾਵੇ, ਇਹ ਸੰਬੰਧਕ ਲੱਗਣਾ ਹੈ। ਨੰਨੇ ਉੱਤੇ ਅਧਕ, ਸੱਸਾ ਤੇ ਟੈਂਕਾ, ਨਸ਼ਟ। ਨੰਨਾ ਸੱਸਾ ਟੈਂਕਾ ਨਸ਼ਟ। ਇਸ ਦਾ ਉਚਾਰਨ ਹੈ ਥਾਨਸ਼ਟ। ਥਾਨਸ਼ਟ ਬੋਲਣਾ ਇਸ ਨੂੰ, ਥਾਨ ਸੱਟ ਨਹੀਂ ਪੜ੍ਹਨਾ। ਥਾਨਸ਼ਟ ਜਗ ਭ੍ਰਿਸ਼ਟ ਹੋਏ, ਹੋਏ ਤੇ ਵਿਸਰਾਮ ਹੈ। ਇਹਨੂੰ ਸੰਗਤਾਂ ਪੜ੍ਹ ਜਾਂਦੀਆਂ ਪਰਸੱਟ। ਪਰਸੱਟ ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਭੈਣਾਂ ਮਾਤਾਵਾਂ, ਉਹ ਫਿਰ ਪਰਸੱਟ ਪੜ੍ਹ ਜਾਂਦੀਆਂ। ਇਸ ਦਾ ਉਚਾਰਨ ਹੈ ਜਿਹੜਾ ਭੱਬਾ ਹੈ ਇਹ ਵੱਖਰਾ ਕਰ ਦਿਓ, ਪਰਿਸ਼ਟ।
ਭਰਿਸ਼ਟ, ਫਿਰ ਇਹਨੂੰ ਇਕੱਠਾ ਜੋੜ ਦਿਓ, ਭਰਿਸ਼ਟ, ਭਰਿਸ਼ਟ ਪੜ੍ਹਨਾ ਹੈ। ਰਾਰੇ ਨੂੰ ਸਿਹਾਰੀ ਲੱਗੀ ਜਿਹੜੀ, ਇਹ ਉਚਾਰਨ ਹੋਵੇਗੀ। ਭਰਿਸ਼ਟ ਹੋਏ, ਹੋਏ ਤੇ ਵਿਸਰਾਮ ਹੈ। ਡੂਬਤਾ ਇਵ ਜੱਗ, ਡੂਬਤਾ, ਡੁੱਬਦਾ ਨਹੀਂ ਕਹਿਣਾ ਇਹਨੂੰ, ਇੱਥੇ ਲੱਗਿਆ ਦੁਲੈਂਕੜਾ, ਡੂਬਤਾ, ਡੂਬਤਾ ਇਵ ਜੱਗ। ਕਲ ਮਹਿ ਰਾਮ ਨਾਮ ਸਾਰ, ਮਹਿ ਤੇ ਵਿਸਰਾਮ ਹੈ। ਕਲ ਮਹਿ ਰਾਮ ਨਾਮ ਸਾਰ, ਅੱਖੀ ਤਾ ਮੀਟਹਿ ਨਾਕ ਪਕੜਹਿ, ਪਕੜਹਿ ਤੇ ਵਿਸਰਾਮ ਲਾਉਣਾ ਹੈ। ਇੱਥੇ ਅੱਧਕ ਲੱਗੇਗਾ ਸੰਗਤ ਜੀ। ਅੱਖੀ, ਅਖੀ ਨਹੀਂ ਪੜ੍ਹਨਾ ਇਹਨੂੰ, ਅੱਖੀ ਅੱਧਕ ਲਾ ਕੇ ਉਚਾਰਨ ਕਰਨਾ। ਅੱਖੀ ਤਾ ਮੀਟਹਿ ਨਾਕ ਪਕੜਹਿ, ਪਕੜਹਿ ਤੇ ਵਿਸਰਾਮ ਹੈ। ਠੱਗਣ ਕਉ ਸੰਸਾਰ। ਰਹਾਉ। ਆਂਟ ਸੇਤੀ ਨਾਕ ਪਕੜਹਿ, ਪਕੜਹਿ ਤੇ ਵਿਸਰਾਮ ਲਾਉਣਾ ਹੈ। ਆਂਟ ਬੋਲਣਾ, ਆਂਟ, ਇੱਥੇ ਬਿੰਦੀ ਲੱਗੀ, ਬਿੰਦੀ ਤੋਂ ਰਹਿਤ ਹੋਵੇਗਾ ਆਟ, ਇੱਥੇ ਲੱਗੀ ਬਿੰਦੀ, ਬਿੰਦੀ ਦਾ ਬਿੰਦੀ ਲਾ ਕੇ ਉਚਾਰਨ ਕਰਨਾ ਤੇ ਆਂਟ। ਆਂਟ ਸੇਤੀ ਨਾਕ ਪਕੜਹਿ, ਸੂਝਤੇ ਤਿਨ ਲੋ। ਸੂਝਤੇ, ਸੂਝਤੇ ਬੋਲਣਾ, ਸੁਝਤੇ ਨਹੀਂ ਪੜ੍ਹਨਾ ਇਹਨੂੰ, ਕਿਉਂਕਿ ਇੱਥੇ ਲੱਗੀਆਂ ਦਲੈਂਕੜਾਂ, ਦਲੈਂਕੜਾਂ ਲਾ ਕੇ ਉਚਾਰਨ ਕਰਨਾ। ਸੂਝਤੇ ਤਿਨ ਲੋ, ਲੱਲੇ ਹੋੜਾ ਤੇ ਐੜਾ ਮੁਕਤਾ ਹੈ। ਲੋ। ਮਗਰ ਪਾਛੈ ਕਛ ਨਾ ਸੂਝੈ, ਸੂਝੈ ਤੇ ਵਿਸਰਾਮ ਹੈ। ਮਗਰ ਇਹ ਪੋਲਾ ਬੋਲਣਾ ਹੈ, ਮੱਗਰ ਨਹੀਂ ਬੋਲਣਾ ਇਹਨੂੰ, ਅੱਧਕ ਲਾ ਕੇ ਉਚਾਰਨ ਨਹੀਂ ਕਰਨਾ। ਮਗਰ ਇਹਦੇ ਇਹ ਜਿਹੜਾ ਸ਼ਬਦ ਹੈ ਪੋਲਾ ਹੈ। ਮਗਰ ਪਾਛੈ, ਪਾਛੇ, ਪਾਛੇ ਨਹੀਂ ਪੜ੍ਹਨਾ, ਇੱਥੇ ਲੱਗੀਆਂ ਦੁਲਾਵਾਂ। ਪਾਛੈ, ਪਾਛੈ ਕਛ ਨਾ ਸੂਝੈ, ਇੱਥੇ ਫਿਰ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਸੂਝੈ, ਸੂਝੈ ਬੋਲਣਾ। ਇਹੋ ਪਦਮ ਅਲੋ, ਅਲੋ, ਇੱਥੇ ਅੱਗੇ ਵੀ ਐੜਾ ਮੁਕਤਾ ਹੈ ਤੇ ਪਿੱਛੇ ਵੀ ਐੜਾ ਮੁਕਤਾ ਹੈ। ਅਲੋ ਇਸ ਤਰ੍ਹਾਂ ਪੜ੍ਹਨਾ ਹੈ। ਖੱਤਰੀਆ ਤਾਂ ਧਰਮ ਛੋਡਿਆ, ਛੋਡਿਆ ਤੇ ਵਿਸਰਾਮ ਹੈ। ਖੱਤਰੀਆ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ, ਮਲੇਛ ਭਾਖਿਆ ਗਹੀ, ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਹੋਈ ਤੇ ਵਿਸਰਾਮ ਹੈ। ਧਰਮ ਕੀ ਗਤ ਰਹੀ, ਧਰਮ ਕੀ ਗਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਇੱਥੇ ਵਿਸਰਾਮ ਹੈ, ਸੁਧ ਹੈ। ਕਰਹਿ ਵੇਦ ਅਭਿਆਸ, ਅਭਿਆਸ ਪੜ੍ਹਨਾ ਹੈ। ਬਿਨ ਨਾਮ ਹਰ ਕੇ ਮੁਕਤ ਨਾਹੀ, ਨਾਹੀ ਤੇ ਵਿਸਰਾਮ ਹੈ।
ਬਿਨ ਨਾਮ ਹਰ ਕੇ, ਹਰ ਕੇ ਨਹੀਂ ਪੜ੍ਹਨਾ ਇਕੱਠਾ, ਵੱਖਰਾ ਵੱਖਰਾ। ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਕਹੈ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਕਹੈ ਨਾਨਕ ਦਾਸ। ਸੰਗਤ ਜੀ, ਇਹ ਹੁਕਮਨਾਮਾ ਸਾਹਿਬ ਕਈ ਵਾਰ ਆਮ ਹੀ ਆਪਾਂ ਸੁਣਦੇ ਹਾਂ, ਲਿਆ ਜਾਂਦਾ ਹੈ। ਤੇ ਇਸ ਦਾ ਅੱਜ ਆਪਾਂ ਸ਼ੁੱਧ ਉਚਾਰਨ ਸਿੱਖਿਆ, ਵਿਸਰਾਮ ਤੇ ਇਸ ਦੇ ਜਿਹੜੇ ਮਹਿੰਗੇ ਸ਼ਬਦ ਨੇ ਉਚਾਰਨ ਸਿੱਖੇ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।